ਅਸਲ 'ਚ ਚਾਹੇ ਕਰਨਲ ਬਾਠ ਦਾ ਇਸ਼ੂ ਹੈ, ਚਾਹੇ ਕਿਸਾਨਾਂ ਦੇ ਖਿਲਾਫ ਜ਼ਬਰ ਦਾ ਇਸ਼ੂ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪਾਲਿਸੀ 'ਚ ਇੱਕ ਸ਼ਿਫਟ ਹੈ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ। ਉਸ ਤੋਂ ਬਾਅਦ ਭਾਜਪਾ ਦੇ ਅਮਿਤ ਸ਼ਾਹ ਦੇ ਡਿਜ਼ਾਈਨ ਮੁਤਾਬਕ ਭਾਜਪਾ ਦੀ ਪੋਲਰਾਈਜੇਸ਼ਨ ਦੀ ਪੋਲਿਟਿਕਸ ਨੂੰ ਪੰਜਾਬ 'ਚ ਕਾਮਯਾਬ ਕਰਨ ਲਈ ਭਗਵੰਤ ਮਾਨ ਸਰਕਾਰ ਉਸ ਰਸਤੇ ਤੇ ਚੱਲ ਪਈ ਹੈ ਔਰ ਪੰਜਾਬ ਨੂੰ ਇੱਕ ਪੁਲਿਸ ਰਾਜ ਬਣਾਉਣ ਵਾਲੇ ਪਾਸੇ ਤੁਰੇ ਹੋਏ ਨੇ। ਨਸ਼ੇ 'ਚ ਗੜੁੱਚ ਪੁਲਿਸ ਅਧਿਕਾਰੀਆਂ ਨੇ ਇਹ ਆਪਣੀ ਜਿਹੜੀ ਡਿਊਟੀ ਦੀ ਕੰਡਕਟ ਹੈ ਜਿਹੜਾ ਉਹਨਾਂ ਦਾ, ਉਸ ਦੀ ਵਾਇਲੇਸ਼ਨ ਕਰਕੇ ਆਪਣੇ ਤੋਂ ਸੀਨੀਅਰ ਰੈਂਕ ਦੇ ਅਧਿਕਾਰੀ ਨੂੰ ਮਤਲਬ ਬਹੁਤ ਬੁਰੀ ਤਰ੍ਹਾਂ ਜਿਹੜਾ ਉਹ ਕੁੱਟ ਦਿੱਤਾ ਹੈਗਾ। ਪੰਜਾਬ ਨੇ ਇਹ ਪਹਿਲਾਂ ਵੀ ਭੁਗਤਿਆ ਆ। ਪੰਜਾਬ ਨੇ ਉਸ ਕਾਲੇ ਦੌਰ ਦੇ ਵਿੱਚ ਪੁਲਿਸ ਦੀ ਅੰਨ੍ਹੀ ਤਾਕਤ ਦੀ ਵਰਤੋਂ ਕਰਨ ਵਾਲੇ ਅਧਿਕਾਰੀਆਂ ਦਾ ਇਹ ਜ਼ਬਰ ਜ਼ੁਲਮ ਸਹਿਆ ਆ। ਪੰਜਾਬ ਦੀ ਨੌਜਵਾਨੀ ਨੇ ਮਤਲਬ ਉਹ ਭੁਗਤਿਆ, ਘਰ ਘਰ ਨੇ ਭੁਗਤਿਆ ਹੋਇਆ। ਭਗਵੰਤ ਮਾਨ ਸਾਹਿਬ, ਤੁਸੀਂ ਆਪਣੀ ਸਿਆਸੀ ਖੁਦਕੁਸ਼ੀ ਦੇ ਰਾਹ ਤੇ ਨਾ ਤੁਰੋ, ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੋ। ਤੁਹਾਡਾ ਨਾਂ ਆ ਜਿਹੜਾ ਉਹ ਉਹ ਜਾਬਰ ਬਾਬਰ ਦੇ ਕੈਟਾਗਰੀ 'ਚ ਲਿਖਿਆ ਜਾਊਗਾ। ਤੁਸੀਂ ਬਾਬੇ ਨਾਨਕ ਦੀ ਪਰੰਪਰਾ ਦੇ ਬੰਦੇ ਨਹੀਂ ਹੈਗੇ। ਇਸੇ ਕਰਕੇ ਅਸੀਂ ਉਸ ਦਿਨ ਇਹਨਾਂ ਦੀ ਮੀਟਿੰਗ ਨੂੰ ਇਨਕਾਰ ਕੀਤਾ ਆ। ਇਹ ਨਹੀਂ ਹੋ ਸਕਦਾ ਕਿ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ। ਭਗਵੰਤ ਮਾਨ 'ਚ ਵੀ ਮੈਂ ਪਹਿਲਾਂ ਕਿਹਾ ਕਿ ਆਤਮਾ ਆ ਗਈ ਹੈ ਮੋਦੀ, ਯੋਗੀ ਤੇ ਅਮਿਤ ਸ਼ਾਹ ਦੀ। ਲੋਕਾਂ ਦੀ ਲਾਠੀ ਆਵਾਜ਼ ਨਹੀਂ ਕਰਦੀ, ਬਹੁਤ ਭੈੜੀ ਤਰ੍ਹਾਂ ਸੁੱਟਦੀ ਆ। ਅਕਾਲੀ ਦਲ ਦੇ ਇਤਿਹਾਸ ਤੋਂ ਸਿੱਖ ਲਓ ਜੋ ਕੁਝ ਹੁਣ ਹੋਇਆ ਅਕਾਲੀ ਦਲ ਦਾ ਹਾਲ, ਕਿਤੇ ਆਮ ਆਦਮੀ ਪਾਰਟੀ ਵੀ ਪੰਜਾਬ ਦੇ ਇਤਿਹਾਸ 'ਚ ਕੋਈ ਗਈ ਗੁਜ਼ਰੀ ਚੀਜ਼ ਨਾ ਬਣ ਜਾਵੇ। ਤੋ ਉਹ ਕਿਤੇ ਖਾਧੀ ਪੀਤੀ 'ਚ ਉਦੋਂ ਪਤਾ ਨਹੀਂ ਲੱਗਿਆ ਹੋਣਾ, ਹੁਣ ਸਮਝ ਆ ਗਈਆਂ ਹੋਣਗੀਆਂ। ਇੱਕ ਪਾਸੇ ਸਾਡੇ ਭਰਾਵਾਂ ਤੇ ਡੰਡਾ ਫੇਰੋ ਔਰ ਅਸੀਂ ਮੀਟਿੰਗ ਕਰੀਏ, ਇਹ ਸਾਡਾ ਪੰਜਾਬ ਦਾ ਵਿਰਸਾ ਨਹੀਂ, ਸਾਡੀ ਨੈਤਿਕਤਾ ਨਹੀਂ ਇਹ ਸਾਡੇ ਤੋਂ ਆਸ ਕਰਦੀ। ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਸਰਕਾਰ ਦੇ ਵਿੱਚੋਂ ਦੀ ਇਸ ਤਰ੍ਹਾਂ ਆ ਕੇ ਤੇ ਕੋਈ ਚੋਰੀ ਕਰਕੇ ਲੈ ਜਾਊਗਾ। ਜਿਹੜੇ ਲੋਕ ਵੀ ਕਰ ਰਹੇ ਨੇ, ਇਹਨਾਂ ਦੀ ਸਿਆਸੀ ਸ਼ਹਿ ਤੇ ਕਰ ਰਹੇ ਨੇ। ਔਰ ਜੇ ਕਿਤੇ ਅੱਗ ਸੀ ਤਾਂ ਹੀ ਧੁਖਦੀ ਸੀਗੀ, ਤਾਂ ਹੀ ਧੂੰਆਂ ਬਲਦਾ ਸੀ। ਹੁਣ ਗੁਰਲਾਲ ਘਨੌਰ ਸਫਾਈਆਂ ਦਿੰਦਾ ਫਿਰਦਾ।
ਹਾਂਜੀ ਰਵਿੰਦਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਰਨਲ ਬਾਠ ਵਾਲਾ ਮਸਲਾ ਹੈ ਜੋ ਕਾਫੀ ਗੰਭੀਰ ਹੈ ਜੀ, ਕਾਫੀ ਚਰਚਾ 'ਚ ਹੈ?
ਦੇਖੋ, ਸੱਚ ਹਮੇਸ਼ਾ ਜਿੱਤਦਾ ਆ ਔਰ ਜਿਸ ਹਿਸਾਬ ਨਾਲ ਕਰਨਲ ਬਾਠ ਨਾਲ ਜ਼ਿਆਦਤੀ ਹੋਈ ਹੈ, ਜਿਹਨੂੰ ਕਹਿੰਦੇ ਵੀ ਇੱਕ ਪੂਰੀ ਤਰ੍ਹਾਂ ਜਿਹਨੂੰ ਕਹਿੰਦੇ ਆਰਮ ਡਿਸਪਲਿਨਡ ਫੋਰਸ ਦੇ ਬੰਦਿਆਂ ਨੇ ਮਤਲਬ ਆਪਣੇ ਤੋਂ ਸੀਨੀਅਰ ਆਦਮੀ ਨੂੰ ਮਤਲਬ ਐਨਕਾਊਂਟਰ ਕਰਨ ਦੀਆਂ ਜਾਂ ਹੋਰ ਜਿਸ ਢੰਗ ਨਾਲ ਬਰੂਟੈਲਿਟੀ ਕੀਤੀ ਹੈ, ਜਿਹਨੂੰ ਕਹਿੰਦੇ ਵੀ ਵੀ ਭਿਆਨਕਤਾ ਨਾਲ ਜ਼ੁਲਮ ਕੀਤਾ ਆ, ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਹੂੰ
ਇਸੇ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਵੀ ਮਤਾ ਪਾਇਆ ਸੀ, ਕਰਨਲ ਬਾਠ ਦੇ ਹੱਕ 'ਚ ਆਵਾਜ਼ ਉਠਾਈ ਸੀ। ਦੋਸ਼ੀ ਪੁਲਿਸ ਕਰਮਚਾਰੀਆਂ ਖਿਲਾਫ ਸਖਤ ਕਾਰਵਾਈ ਆ ਜਿਹੜੀ ਉਹ ਹੋਣੀ ਚਾਹੀਦੀ ਹੈ।
ਜੀ।
ਤੇ ਕਿਸਾਨਾਂ ਦਾ ਜਿਹੜਾ ਮਸਲਾ ਹੈ ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਖਨੌਰੀ ਤੇ ਸ਼ੰਭੂ ਤੇ ਜੋ ਕਿਸਾਨਾਂ ਨਾਲ ਹੋਇਆ, ਮੀਟਿੰਗ ਤੇ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਨੂੰ ਅਰੈਸਟ ਕਰ ਲੈਣਾ, ਇਹ ਤਾਂ ਰਾਜੇ ਮਹਾਰਾਜਿਆਂ ਦੇ ਟਾਈਮ ਵੀ ਕੋਈ ਇਦਾਂ ਦਾ ਮਸਲਾ ਸਾਹਮਣੇ ਨਹੀਂ ਆਇਆ ਜੀ ਜੋ ਅੱਜ ਆ ਰਹੇ ਨੇ।
ਮੈਂ ਸਮਝਦਾ ਪਿਆਰੇ ਵੀਰ ਕਿ ਇਹ ਰੇਅਰ ਟੂ ਰੇਅਰ ਐਗਜ਼ਾਮਪਲ ਹੋਏਗੀ, ਜਿਹਨੂੰ ਕਹਿੰਦੇ ਆ ਵੀ ਕੋਈ ਕੂਟਨੀਤੀ ਦੇ ਇਤਿਹਾਸ 'ਚ ਇਦਾਂ ਦੀ ਹੋਊਗੀ ਕਿ ਗੱਲਬਾਤ ਲਈ ਬੁਲਾ ਕੇ ਡੈਲੀਗੇਸ਼ਨ ਅਰੈਸਟ ਕਰ ਲਓ ਤੁਸੀਂ।
ਹੂੰ ਹੂੰ
ਅਸਲ 'ਚ ਚਾਹੇ ਕਰਨਲ ਬਾਠ ਦਾ ਇਸ਼ੂ ਹੈ, ਚਾਹੇ ਕਿਸਾਨਾਂ ਦੇ ਖਿਲਾਫ ਜੋ ਜ਼ਬਰ ਦਾ ਇਸ਼ੂ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪਾਲਿਸੀ 'ਚ ਇੱਕ ਸ਼ਿਫਟ ਹੈ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ।
ਹੂੰ ਹੂੰ
ਉਹ ਪਾਲਿਸੀ ਸ਼ਿਫਟ ਇਹ ਹੈ ਕਿ ਇਹ ਉਸ ਤੋਂ ਬਾਅਦ ਭਾਜਪਾ ਦੇ ਅਮਿਤ ਸ਼ਾਹ ਦੇ ਡਿਜ਼ਾਈਨ ਮੁਤਾਬਕ ਭਾਜਪਾ ਦੀ ਪੋਲਰਾਈਜੇਸ਼ਨ ਦੀ ਪੋਲਿਟਿਕਸ ਨੂੰ ਪੰਜਾਬ 'ਚ ਕਾਮਯਾਬ ਕਰਨ ਲਈ ਭਗਵੰਤ ਮਾਨ ਸਰਕਾਰ ਉਸ ਰਸਤੇ ਤੇ ਚੱਲ ਪਈ ਹੈ ਔਰ ਪੰਜਾਬ ਨੂੰ ਇੱਕ ਪੁਲਿਸ ਰਾਜ ਬਣਾਉਣ ਵਾਲੇ ਪਾਸੇ ਤੁਰੇ ਹੋਏ ਨੇ। ਚਾਹੇ ਉਹ ਨਸ਼ੇ ਦੇ ਖਿਲਾਫ ਕਾਰਵਾਈ ਹੈ, ਨਸ਼ੇ ਦੇ ਖਿਲਾਫ ਨਾ ਤਾਂ ਨਸ਼ਾ ਸਮਗਲਰ ਅਫਸਰ ਤੇ ਬਿਊਰੋਕ੍ਰੇਸੀ ਸਿਆਸਤਦਾਨਾਂ ਦਾ ਜਿਹੜਾ ਗੱਠਜੋੜ ਹੈ, ਜਿਹੜਾ ਕਿ ਮੁੱਖ ਰੂਪ 'ਚ ਜ਼ਿੰਮੇਵਾਰ ਹੈ ਇਸ ਗੱਲ ਲਈ, ਉਸ ਦੇ ਖਿਲਾਫ ਨਹੀਂ ਕਾਰਵਾਈ ਹੋ ਰਹੀ। ਜਿਹੜਾ ਕੋਈ ਛੋਟਾ ਆ ਪੀੜਤ ਹੈ ਉਸ ਦੇ ਖਿਲਾਫ ਬੁਲਡੋਜ਼ਰ ਕਾਰਵਾਈ ਹੋ ਰਹੀ ਹੈ ਔਰ ਇਹ ਸਿਰਫ ਵਾਹ ਵਾਹ ਖੱਟਣ ਲਈ ਹੈ। ਬਹੁਤ ਸਾਰੇ ਲੋਕਾਂ ਨੇ ਉਦੋਂ ਖੁਸ਼ੀ ਮਨਾਈ ਕਿ ਵੀ ਹਾਂ ਸਖਤੀ ਕਰ ਰਹੇ ਨੇ। ਅਸੀਂ ਉਦੋਂ ਵੀ ਇਸ ਗੱਲ ਲਈ ਚੇਤਾਇਆ ਸੀ ਕਿ ਪੁਲਿਸ ਨੂੰ ਅੰਨੀ ਤਾਕਤ ਦੇਣ ਦਾ ਮਤਲਬ ਆਮ ਸ਼ਹਿਰੀਆਂ ਦੇ ਜਮਹੂਰੀ ਹੱਕ ਖੋਏ ਜਾਣਗੇ ਮਗਰੋਂ ਦੀ। ਔਰ ਕੁਛ ਦਿਨ ਹੀ ਹੋਏ ਨੇ, ਦੋ ਮਹੀਨੇ ਹੀ ਹੋਏ ਨੇ ਹਾਲੇ ਕਰਨਲ ਬਾਠ ਦਾ ਵਰਤਾਰਾ ਵਾਪਰਿਆ। ਅੰਨੀ ਤਾਕਤ 'ਚ ਨਸ਼ੇ 'ਚ ਗੜੁੱਚ ਪੁਲਿਸ ਅਧਿਕਾਰੀਆਂ ਨੇ ਇਹ ਆਪਣੀ ਜਿਹੜੀ ਡਿਊਟੀ ਦੀ ਕੰਡਕਟ ਹੈ ਜਿਹੜਾ ਉਹਨਾਂ ਦਾ, ਉਸ ਦੀ ਵਾਇਲੇਸ਼ਨ ਕਰਕੇ ਆਪਣੇ ਤੋਂ ਸੀਨੀਅਰ ਰੈਂਕ ਦੇ ਅਧਿਕਾਰੀ ਨੂੰ ਮਤਲਬ ਬਹੁਤ ਬੁਰੀ ਤਰ੍ਹਾਂ ਜਿਹੜਾ ਉਹ ਕੁੱਟ ਦਿੱਤਾ ਹੈਗਾ। ਇਹ ਦੱਸਦਾ ਆ ਕਿ ਜੇ ਪੁਲਿਸ ਦੀਆਂ ਵਾਗਾਂ ਖੁੱਲੀਆਂ ਛੱਡੋਗੇ ਤਾਂ ਇਸੇ ਤਰ੍ਹਾਂ ਹੋਊਗਾ। ਪੰਜਾਬ ਨੇ ਇਹ ਪਹਿਲਾਂ ਵੀ ਭੁਗਤਿਆ ਆ। ਪੰਜਾਬ ਨੇ ਉਸ ਕਾਲੇ ਦੌਰ ਦੇ ਵਿੱਚ ਪੁਲਿਸ ਦੀ ਅੰਨੀ ਤਾਕਤ ਦੀ ਵਰਤੋਂ ਕਰਨ ਵਾਲੇ ਅਧਿਕਾਰੀਆਂ ਦਾ ਇਹ ਜ਼ਬਰ ਜ਼ੁਲਮ ਸਹਿਆ ਆ। ਪੰਜਾਬ ਦੀ ਨੌਜਵਾਨੀ ਨੇ ਮਤਲਬ ਉਹ ਭੁਗਤਿਆ, ਘਰ ਘਰ ਨੇ ਭੁਗਤਿਆ ਹੋਇਆ। ਇਸ ਕਰਕੇ ਭਗਵੰਤ ਮਾਨ ਸਾਹਿਬ, ਤੁਸੀਂ ਆਪਣੀ ਸਿਆਸੀ ਖੁਦਕੁਸ਼ੀ ਦੇ ਰਾਹ ਤੇ ਨਾ ਤੁਰੋ, ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੋ। ਤੁਸੀਂ ਕਿਸਾਨਾਂ ਦੇ ਖਿਲਾਫ ਵੀ ਬੁਲਡੋਜ਼ਰ ਚੜਾਉਂਦੇ ਹੋ, ਤੁਸੀਂ ਪੁਲਿਸ ਆਫੀਸਰ ਕਰਨਲ ਬਾਠ ਦੇ ਖਿਲਾਫ ਵੀ ਜਿਹੜੀ ਸਖਤੀ ਵਰਤਦੀ ਹੈ ਤੁਹਾਡੀ ਪੁਲਿਸ, ਔਰ ਮਗਰੋਂ ਦੀ ਚੁਸਤ ਚਲਾਕੀ ਵਰਤਦੇ ਹੋਏ ਐਸਐਸਪੀ ਸਾਹਿਬ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਨਿਆਂ ਮੰਗ ਇਹ ਕਰਦਾ ਸੀਗਾ ਕਿ ਜੇ ਉਹਨਾਂ ਨੇ ਆਪਣੀ ਡਿਊਟੀ ਦੇ ਕੋਡ ਦੀ ਕੋਈ ਵਾਇਲੇਸ਼ਨ ਕੀਤੀ ਹੈ ਤਾਂ ਉਹਨਾਂ ਤੇ ਸਖਤ ਕਾਰਵਾਈ ਕਰਦੇ। ਮੈਡਮ ਜਸਵਿੰਦਰ ਕੌਰ ਬਾਠ ਜਿਹੜੇ ਉਹਨਾਂ ਦੇ ਵਾਈਫ ਨੇ, ਉਹਨਾਂ ਨੂੰ ਇਸ ਗੱਲ ਤੇ ਢਾਰਸ ਮਿਲਦਾ, ਪਰ ਐਸਐਸਪੀ ਸਾਹਿਬ ਨੇ ਜਿਸ ਤਰ੍ਹਾਂ ਦੇ ਵੀ ਰਸਤੇ ਲਿੱਤੇ ਨੇ, ਜਿਸ ਤਰ੍ਹਾਂ ਦੇ ਸਟੈਪ ਚੱਕੇ ਨੇ, ਉਹ ਆਪਣੀ ਭਰੋਸੇਯੋਗਤਾ ਗਵਾ ਬੈਠੇ ਨੇ। ਔਰ ਅਸੀਂ ਇਹ ਦੇਖ ਰਹੇ ਹਾਂ ਕਿ ਇਸੇ ਤਰ੍ਹਾਂ ਦੀ ਜਿਹੜੀ ਸਖਤੀ ਉਹ ਕਿਸਾਨਾਂ ਦੇ ਖਿਲਾਫ ਚਾਹੇ ਕੋਈ ਹੋਰ ਸਮਾਜ ਦੇ ਸੰਘਰਸ਼ੀਲ ਤਬਕੇ ਨੇ, ਉਹਨਾਂ ਦੇ ਖਿਲਾਫ ਇਹ ਜਿਹੜਾ ਰੁਖ ਹੈ, ਇਹ ਰੁਖ ਸਹੀ ਨਹੀਂ ਹੈ। ਭਗਵੰਤ ਮਾਨ ਸਾਹਿਬ ਨੂੰ ਇਸ ਰੁਖ ਤੋਂ ਮੁੜਨਾ ਚਾਹੀਦਾ, ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਆਪਣਾ ਫੇਲਰ ਪੁਲਿਸ ਦੇ ਡੰਡੇ ਨਾਲ ਜੇ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਉਹਨਾਂ ਨੂੰ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਪੰਜਾਬ ਦੀ ਪਰੰਪਰਾ, ਪੰਜਾਬੀਅਤ ਦੀ ਪਰੰਪਰਾ, ਜੋ ਵਿਰਸਾ ਹੈ ਸਾਡਾ, ਉਹ ਨਾਬਰੀ ਦਾ ਵਿਰਸਾ ਹੈ। ਪੰਜਾਬੀਆਂ ਨੇ ਕਦੇ ਕਿਸੇ ਦੀ ਟੈ ਨਹੀਂ ਸਹੀ, ਤੁਹਾਡੀ ਵੀ ਟੈ ਨਹੀਂ ਸਹਿਣਗੇ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਜੋ ਕੰਮ ਤਿੰਨ ਸਾਲਾਂ 'ਚ ਹੋਏ ਨੇ ਸੱਤਰ ਸਾਲਾਂ 'ਚ ਨਹੀਂ ਹੋਏ, ਪੰਜਾਬ ਨੂੰ ਰੰਗਲਾ ਬਣਾ ਰਿਹਾ, ਖੁਸ਼ਹਾਲੀ ਆ ਗਈ ਆ ਪੰਜਾਬ 'ਚ।
ਬਿਲਕੁਲ ਉਹਨਾਂ ਦੀ ਗੱਲ ਸਹੀ ਹੈ ਕਿ ਜੋ ਕੰਮ ਸੱਤਰ ਸਾਲਾਂ 'ਚ ਨਹੀਂ ਹੋਏ, ਤਿੰਨ ਸਾਲਾਂ 'ਚ ਹੋਣੇ ਸ਼ੁਰੂ ਹੋ ਗਏ। ਉਹਨਾਂ ਨੇ ਕਦੇ ਪੰਜਾਬ 'ਚ ਇਦਾਂ ਦੀ ਬੁਲਡੋਜ਼ਰ ਕਾਰਵਾਈ ਨਹੀਂ ਸੀ ਹੋਈ, ਯੂਪੀ 'ਚ ਹੀ ਹੁੰਦੀ ਸੀ, ਉਹਨਾਂ ਨੇ ਇੱਥੇ ਲਾਗੂ ਕਰਨੀ ਸ਼ੁਰੂ ਕਰ ਦਿੱਤੀ ਆ। ਤਾਂ ਪੰਜਾਬ ਦੇ ਲੋਕਾਂ ਨੂੰ ਬੁਲਡੋਜ਼ਰ ਦਾ ਪਹਿਲਾ ਜਿਹੜਾ ਟ੍ਰੇਲਰ ਆ ਉਹ ਭਗਵੰਤ ਮਾਨ ਸਾਹਿਬ ਨੇ ਦਿਖਾਇਆ ਨਸ਼ੇ ਦੇ ਮਾਮਲੇ ਤੇ, ਤੇ ਹੁਣ ਕਿਸਾਨਾਂ ਦੇ ਜਮਹੂਰੀ ਸੰਘਰਸ਼ ਦੇ ਉੱਪਰ ਇਹ ਜਿਹੜਾ ਚੱਲਿਆ ਹੈਗਾ ਆ। ਇਸ ਕਰਕੇ ਭਗਵੰਤ ਮਾਨ ਸਾਹਿਬ, ਤੁਹਾਡਾ ਨਾਂ ਆ ਜਿਹੜਾ ਉਹ ਉਹ ਜਾਬਰ ਬਾਬਰ ਦੇ ਕੈਟਾਗਰੀ 'ਚ ਲਿਖਿਆ ਜਾਊਗਾ। ਤੁਸੀਂ ਬਾਬੇ ਨਾਨਕ ਦੀ ਪਰੰਪਰਾ ਦੇ ਬੰਦੇ ਨਹੀਂ ਹੈਗੇ। ਇਹ ਤੁਸੀਂ ਜਿਹੜਾ ਰੁੱਖ ਲੈ ਲਿਆ, ਇਹ ਰੁੱਖ ਠੀਕ ਨਹੀਂ। ਤੁਹਾਨੂੰ ਅਸੀਂ ਤਾਕੀਦ ਕਰਦੇ ਹਾਂ ਕਿ ਰਸਤਾ ਬੰਦ ਕਰੋ। ਇਸੇ ਕਰਕੇ ਅਸੀਂ ਉਸ ਦਿਨ ਇਹਨਾਂ ਦੀ ਮੀਟਿੰਗ ਨੂੰ ਇਨਕਾਰ ਕੀਤਾ ਆ। ਇਹ ਨਹੀਂ ਹੋ ਸਕਦਾ ਕਿ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਐਦਾਂ ਨਹੀਂ ਚੱਲੂਗਾ। ਇੱਕ ਪਾਸੇ ਤੁਸੀਂ ਜ਼ਬਰ ਕਰੋ, ਦੂਸਰੇ ਪਾਸੇ ਤੁਸੀਂ ਪਲੋਸਣ ਦੀ ਕੋਸ਼ਿਸ਼ ਕਰੋ। ਮਾਹੌਲ ਸਾਜ਼ਗਾਰ ਬਣਾਓ ਇਸ ਜ਼ਬਰ ਦੇ ਖਿਲਾਫ, ਚਾਹੇ ਕਰਨਲ ਬਾਠ ਦਾ ਇਸ਼ੂ ਹੈ, ਚਾਹੇ ਕੋਈ ਹੋਰ ਤਬਕਿਆਂ ਦੇ, ਸਮਾਜ ਦੇ ਤਬਕਿਆਂ ਦੇ ਉੱਪਰ ਸਖਤੀ ਕੀਤੀ ਜਾ ਰਹੀ ਹੈ, ਚਾਹੇ ਸਾਡੇ ਕਿਸਾਨ ਭਰਾ ਅੰਦਰ ਦਿੱਤੇ ਨੇ, ਉਹਨਾਂ ਦਾ ਸਾਜੋ ਸਮਾਨ ਹੈ ਜਿਹੜਾ ਚੋਰੀ ਹੋ ਰਿਹਾ ਉਹ ਵਾਪਸ ਨਹੀਂ ਮੋੜਿਆ ਜਾ ਰਿਹਾ। ਉਹ ਸਾਰੀ ਗੱਲ ਨੂੰ ਲੈ ਕੇ ਅਠਾਈ ਤਰੀਕ ਨੂੰ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਤਾਂ ਹੀ ਜ਼ਬਰ ਵਿਰੋਧੀ ਦਿਨ ਵਜੋਂ ਵੱਡੇ ਮੁਜ਼ਾਹਰੇ ਕਰਾਂਗੇ, ਵਿਸ਼ਾਲ ਮੁਜ਼ਾਹਰੇ ਕਰਾਂਗੇ, ਤਾਂ ਜੋ ਪੰਜਾਬ ਦੀ ਡੈਮੋਕ੍ਰੈਟਿਕ ਸਪੇਸ, ਜਮਹੂਰੀ ਸਪੇਸ ਉਹ ਬਚਾਈ ਜਾ ਸਕੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਗਵੰਤ ਮਾਨ ਜਿਸ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਨੇ, ਉਹ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ, ਔਰ ਇੱਕ ਗੱਲ ਉਹਨਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਡੈਮੋਕ੍ਰੈਟਿਕ ਸੈਟਅਪ 'ਚ ਲੋਕਾਂ ਦੇ ਜਮਹੂਰੀ ਹੱਕਾਂ ਦੀ ਰਾਖੀ ਸਟੇਟ ਗਵਰਨਮੈਂਟ ਦੀ ਰਿਸਪੌਂਸਿਬਿਲਟੀ ਹੈ, ਸਟੇਟ ਦੀ ਜ਼ਿੰਮੇਵਾਰੀ ਹੁੰਦੀ ਆ ਉਹ। ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਕਿਤੇ ਫੌਜ ਦੇ ਅਧਿਕਾਰੀ ਨੂੰ ਕੁੱਟ ਕਟਾਪਾ ਹੋ ਰਿਹਾ ਔਰ ਤੁਹਾਡੇ 'ਚ ਮੋਦੀ ਦੀ ਆਤਮਾ ਆ ਗਈ, ਤੁਸੀਂ ਚੁੱਪ ਕਰਕੇ ਬੈਠੇ ਹੋ। ਮੋਦੀ ਸਾਹਿਬ ਵੀ ਜਦੋਂ ਇਦਾਂ ਦੀ ਕੋਈ ਕਸੂਤੀ ਸਥਿਤੀ ਬਣਦੀ ਆ ਤਾਂ ਮੌਨ ਧਾਰਨ ਕਰ ਲੈਂਦੇ ਨੇ। ਭਗਵੰਤ ਮਾਨ 'ਚ ਵੀ ਮੈਂ ਪਹਿਲਾਂ ਕਿਹਾ ਕਿ ਆਤਮਾ ਆ ਗਈ ਹੈ ਮੋਦੀ, ਯੋਗੀ ਤੇ ਅਮਿਤ ਸ਼ਾਹ ਦੀ, ਇਹਨਾਂ ਨੇ ਵੀ ਮੌਨ ਧਾਰਨ ਕਰ ਲਿਆ। ਨਿਆਂ ਦੇਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ, ਡੰਡਾ ਨਹੀਂ ਵਰ੍ਹਾਉਣਾ ਚਾਹੀਦਾ। ਜਿੰਨੇ ਡੰਡਾ ਵਰ੍ਹਾਇਆ ਪੰਜਾਬੀਆਂ ਨੇ ਕਦੀ ਮਾਫ ਨਹੀਂ ਕੀਤਾ। ਮੈਂ ਇੱਕ ਗੱਲ ਆਖਰੀ ਕਹਿਣੀ ਆ, ਬਰਗਾੜੀ ਮੋਰਚਾ, ਬਰਗਾੜੀ 'ਚ ਲੋਕਾਂ ਤੇ ਜ਼ਬਰ ਹੋਇਆ ਸੀ, ਅਕਾਲੀ ਗਵਰਨਮੈਂਟ ਉਸ ਤੋਂ ਬਾਅਦ ਵੀ ਰਹੀ ਆ, ਪਰ ਪੰਜਾਬ ਦੇ ਲੋਕਾਂ 'ਚ ਜੋ ਇੱਕ ਧੁਖਿਆ ਮਾਮਲਾ ਅੰਦਰ ਦਿਲ 'ਚ ਜੋ ਉਹਨਾਂ ਨੇ ਵਸਾਇਆ, ਉਸ 'ਚੋਂ ਅਕਾਲੀ ਦਲ ਸਾਫ਼ ਹੋ ਗਿਆ ਪੰਜਾਬ 'ਚੋਂ। ਭਗਵੰਤ ਮਾਨ ਸਾਹਿਬ, ਕਿਤੇ ਇਸ ਤਰ੍ਹਾਂ ਦਾ ਜੋ ਤੁਸੀਂ ਪਿਛਲੇ ਦਿਨਾਂ 'ਚ ਕੀਤਾ, ਲੋਕਾਂ ਦੇ ਦਿਲਾਂ 'ਚ ਧੁਖਦਾ। ਔਰ ਇੱਕ ਗੱਲ ਯਾਦ ਰੱਖਿਓ, ਆਵਾਜ਼ ਏ ਖਲਕਤ ਨਗਾਰਾ ਏ ਖੁਦਾ ਹੋਤੀ ਆ।
ਲੋਕਾਂ ਦੀ ਲਾਠੀ ਆਵਾਜ਼ ਨਹੀਂ ਕਰਦੀ, ਬਹੁਤ ਭੈੜੀ ਤਰ੍ਹਾਂ ਸੁੱਟਦੀ ਆ। ਅਕਾਲੀ ਦਲ ਦੇ ਇਤਿਹਾਸ ਤੋਂ ਸਿੱਖ ਲਓ ਜੋ ਕੁਝ ਹੁਣ ਹੋਇਆ ਅਕਾਲੀ ਦਲ ਦਾ ਹਾਲ, ਕਿਤੇ ਆਮ ਆਦਮੀ ਪਾਰਟੀ ਵੀ ਪੰਜਾਬ ਦੇ ਇਤਿਹਾਸ 'ਚ ਕੋਈ ਗਈ ਗੁਜ਼ਰੀ ਚੀਜ਼ ਨਾ ਬਣ ਜਾਵੇ।
ਹੂੰ ਭਗਵੰਤ ਮਾਨ ਸਾਹਿਬ ਨੇ ਤਿੰਨ ਤਰੀਕ ਨੂੰ ਜਦੋਂ ਕਿਸਾਨਾਂ ਨੂੰ ਮੀਟਿੰਗ ਤੇ ਬੁਲਾਇਆ ਜੀ, ਉਸ ਤੋਂ ਬਾਅਦ ਤਲਖੀ ਹੁੰਦੀ ਹੈ, ਚਲੇ ਜਾਂਦੇ ਨੇ। ਉਹ ਕਹਿੰਦੇ ਨੇ ਪੰਜਾਬ ਦੇ ਨਾਲ ਤਾਂ ਕੋਈ ਸੰਬੰਧਿਤ ਮੰਗ ਹੀ ਨਹੀਂ ਹੈਗੀ ਪੰਜਾਬ ਸਰਕਾਰ ਦੇ ਨਾਲ, ਹੁਣ ਉਹ ਸੱਦੇ ਭੇਜ ਰਹੇ ਨੇ ਜੀ।
ਦੇਖੋ, ਸ਼ੰਭੂ ਤੇ ਖਨੌਰੀ ਵਾਲਿਆਂ ਦੀਆਂ ਮੰਗਾਂ ਅਸੀਂ ਸਮਝਦੇ ਹਾਂ ਕਿ ਉਹ ਮੰਗਾਂ ਸੀਗੀਆਂ ਸੈਂਟਰ ਨਾਲ ਸੰਬੰਧਿਤ ਨੇ, ਪਰ ਜਦੋਂ ਸਾਡੇ ਨਾਲ ਮੀਟਿੰਗ ਛੱਡ ਕੇ ਗਏ ਨੇ ਉਹ,
ये भाइयों, मैं सवारी छोड़ कर आ रहा हूँ अभी। मेरे लड़के के साथ कितना बुरा हाल हो रहा, कोई पुलिस सुन नहीं रही। रीढ़ की हड्डी टूट गई मेरे लड़के की।
ਉਹ ਬਸ ਕੰਮ ਕਰ ਲੈਂਦੇ ਤੂੰ ਜੀ।
मैं आ रहा हूँ, सवारी ਛੱਡ ਕੇ आ रहा हूँ मैं यहीं।
ਜਿਹੜੀਆਂ ਸਾਡੇ ਨਾਲ ਮੁੱਖ ਮੰਤਰੀ ਮੀਟਿੰਗ ਛੱਡ ਕੇ ਭੱਜੇ, ਉਸ ਮੀਟਿੰਗ 'ਚ ਸਾਡੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਹੀ ਸੀ। ਅਸੀਂ ਪੰਜਾਬ ਲਈ ਫਸਲੀ ਵਿਭਿੰਨਤਾ ਲਈ ਪੰਜਾਬ ਦੀ ਛੇ ਫਸਲਾਂ ਤੇ ਐਮਐਸਪੀ ਮੰਗਦੇ ਸੀ। ਅਸੀਂ ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਦੀ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਹੱਲ ਮੰਗਦੇ ਸੀ। ਅਸੀਂ ਪੰਜਾਬ 'ਚ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ ਮੰਗਦੇ ਸੀ। ਪੰਜਾਬ ਦੀ ਧਰਤੀ ਹੇਠਲੇ ਪਾਣੀ, ਜ਼ਮੀਨ ਹੇਠਲੇ ਪਾਣੀ 'ਚ ਭਾਰੇ ਤੱਤ ਆ ਗਏ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਗਈ, ਇਹਦੇ ਤੇ ਪੰਜਾਬ ਸਰਕਾਰ ਦੀ ਕੀ ਕਾਰਜ ਯੋਜਨਾ ਇਹ ਮੰਗਦੇ ਸੀ। ਅਸੀਂ ਪੰਜਾਬ ਦੀਆਂ ਕੋਆਪਰੇਟਿਵ ਸੁਸਾਇਟੀਆਂ 'ਚ ਨਵੇਂ ਮੈਂਬਰਸ਼ਿਪ ਖਾਤੇ ਖੋਲ੍ਹਣ ਦੀ ਮੰਗ ਮੰਗਦੇ ਸੀ ਤਾਂ ਜੋ ਲੋਕ ਕੋਆਪਰੇਟਿਵ ਮੂਵਮੈਂਟ ਦਾ ਜਿਹੜਾ ਫਾਇਦਾ ਹੈ ਜਿਹੜਾ ਉਹ ਚੁੱਕ ਸਕਦੇ ਹੋਣ। ਮਾਨ ਸਾਹਿਬ, ਮੰਗਾਂ ਦਾ ਪੰਜਾਬ ਨਾਲ ਹੀ ਸੰਬੰਧਿਤ ਸੀ। ਹੁਣ ਤੁਸੀਂ ਫਿਰ ਮੀਟਿੰਗ ਸੰਯੁਕਤ ਕਿਸਾਨ ਮੋਰਚੇ ਨੂੰ ਕਾਹਦੇ ਲਈ ਦਿੱਤੀ ਸੀ? ਇਹ ਸੈਂਟਰ ਉਹ ਹੁਣ ਸਮਝ ਆ ਗਿਆ ਹੈਨਾ, ਤੋ ਉਹ ਕਿਤੇ ਖਾਧੀ ਪੀਤੀ ਚ ਉਦੋਂ ਪਤਾ ਨਹੀਂ ਲੱਗਿਆ ਹੋਣਾ, ਹੁਣ ਸਮਝ ਆ ਗਈਆਂ ਹੋਣਗੀਆਂ।
ਹੁਣ ਸਮਝ ਆ ਗਈਆਂ ਹੋਣਗੀਆਂ ਜੀ, ਪਹਿਲਾਂ ਬੰਦ ਘਾਟ 'ਚ ਕੁਝ ਪਤਾ ਨਹੀਂ ਲੱਗਿਆ।
ਪਰ ਇਹ ਨਹੀਂ ਚੱਲ ਸਕਦਾ ਕਿ ਤੁਸੀਂ ਸਾਡੇ ਇੱਕ ਪਾਸੇ ਸਾਡੇ ਭਰਾਵਾਂ ਤੇ ਡੰਡਾ ਫੇਰੋ ਔਰ ਅਸੀਂ ਮੀਟਿੰਗ ਕਰੀਏ। ਇਹ ਸਾਡਾ ਪੰਜਾਬ ਦਾ ਵਿਰਸਾ ਨਹੀਂ, ਸਾਡੀ ਨੈਤਿਕਤਾ ਨਹੀਂ ਇਹ ਸਾਡੇ ਤੋਂ ਆਸ ਕਰਦੀ। ਹਾਂ, ਮਾਹੌਲ ਸਾਜ਼ਗਾਰ ਬਣਾਓ, ਉਹਦੇ ਲਈ ਸਾਡੇ ਸਾਰੇ ਗ੍ਰਿਫਤਾਰ ਕੀਤੇ ਸਾਥੀ ਰਿਹਾ ਕਰੋ, ਬਿਨਾਂ ਸ਼ਰਤ ਰਿਹਾ ਕਰੋ, ਉਹਨਾਂ ਦੇ ਸਾਜੋ ਸਮਾਨ ਦਾ ਵਾਪਸੀ ਕਰੋ ਉਹਨਾਂ ਦੀ ਔਰ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰੋ। ਮਾਹੌਲ ਸਾਜ਼ਗਾਰ ਹੋਊਗਾ ਤਾਂ ਪੰਜਾਬ ਦੀਆਂ ਮੰਗਾਂ ਤੇ ਬੈਠ ਕੇ ਟੇਬਲ ਤੇ ਗੱਲ ਕਰਾਂਗੇ ਸਰਕਾਰ।
ਪਰ ਬਹੁਤ ਸਾਰੇ ਇਹਨਾਂ ਦੇ ਮੰਤਰੀ, ਬਹੁਤ ਸਾਰੇ ਵਿਧਾਇਕ ਇਹ ਕਹਿੰਦੇ ਨੇ ਜੀ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੀ ਜਿਹੜੀ ਲੜਾਈ ਆ ਉਹ ਸੈਂਟਰ ਨਾਲ ਆ, ਮੰਗਾਂ ਸੈਂਟਰ ਤੋਂ ਮੰਗਾਉਣ, ਅਸੀਂ ਨਾਲ ਲਾ ਕੇ ਚੱਲਦੇ ਆ ਜੀ, ਤੁਰੋ ਮੂਹਰੇ ਹੋਵੋ।
ਇਹ ਕਿਸ ਤਰ੍ਹਾਂ ਦਾ ਨੈਰੇਟਿਵ ਹੈ ਕਿ ਜਿਹੜਾ ਜਿਹਨੂੰ ਕਹਿੰਦੇ ਹੁੰਦੇ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਠੀਕ ਹੈ। ਪੰਜਾਬ ਦੇ ਲੋਕ ਸਭ ਜਾਣਦੇ ਨੇ। ਮੈਂ ਪਹਿਲਾਂ ਕਿਹਾ, ਸੁਖਬੀਰ ਬਾਦਲ ਦੀ ਮੈਂ ਐਗਜ਼ਾਮਪਲ ਦਿੱਤੀ ਹੈ ਬਰਗਾੜੀ ਕਾਂਡ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਅੰਦਰ ਸੱਲ ਮਣ ਗਿਆ ਹੈ, ਦਿਲ 'ਚ ਗੱਲ ਚੁੱਭ ਗਈ ਆ। ਭਗਵੰਤ ਮਾਨ ਨੂੰ ਆਉਣ ਵਾਲੇ ਸਮੇਂ 'ਚ ਇਹਦਾ ਸਿਆਸੀ ਖਮਿਆਜਾ ਭੁਗਤਣਾ ਪਊ।
ਚੋਰੀ ਹੋਇਆ ਸਮਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਟਰਾਲੀਆਂ, ਟਰੈਕਟਰ ਚੋਰੀ ਹੋ ਗਏ, ਏਸੀ ਤੱਕ ਚੋਰੀ ਹੋ ਗਏ, ਤੇ ਜਿਹਦਾ ਪਤਾ ਲੱਗਦਾ ਹੈ ਕਿ ਉਹਦੇ ਘਰ ਲੈਣ ਜਾਂਦੇ ਨੇ, ਇੱਟਾਂ ਪਥਰਾਓ ਹੁੰਦੇ ਨੇ ਜੀ।
ਦੇਖੋ, ਇਹ ਸਾਰਾ ਇਹਨਾਂ ਦੇ ਸਿਆਸੀ ਵਰਕਰ ਤੇ ਸਿਆਸੀ ਸ਼ਹਿ ਤੇ ਹੋ ਰਿਹਾ ਆ। ਆਮ ਪਬਲਿਕ ਪੰਜਾਬ ਦੀ ਕਦੇ ਵੀ ਇਦਾਂ ਨਹੀਂ ਕਰਦੀ, ਆਮ ਸ਼ਹਿਰੀ ਨਹੀਂ ਕਰਦਾ। ਪੰਜਾਬ ਦੇ ਪਿੰਡਾਂ ਦੇ ਲੋਕ ਤਾਂ ਬਾਬੇ ਨਾਨਕ ਦੇ ਫਲਸਫੇ ਦੇ ਧਾਰਨੀ ਨੇ ਲੋਕ, ਲੰਗਰ ਦੀ ਪਰੰਪਰਾ ਨਾਲ ਬੱਝੇ ਹੋਏ ਨੇ, ਇੱਕ ਦੂਜੇ ਦੀ ਮਦਦ ਲਈ ਆਉਂਦੇ ਨੇ। ਪੰਜਾਬੀ ਇੱਕ ਦੂਜੇ ਦੀ, ਹੜ੍ਹ ਆਏ ਸੀ ਜਾਂ ਹੋਰ ਆਏ ਸੀਗੇ, ਅਸੀਂ ਲੋਕਾਂ ਨੇ ਇੱਕ ਦੂਜੇ ਦੀ ਦਿਲੋਂ ਮਦਦ ਕੀਤੀ ਆ। ਇਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਸਰਕਾਰ ਦੇ ਵਿੱਚੋਂ ਦੀ ਇਸ ਤਰ੍ਹਾਂ ਆ ਕੇ ਤੇ ਕੋਈ ਚੋਰੀ ਕਰਕੇ ਲੈ ਜਾਊਗਾ। ਜਿਹੜੇ ਲੋਕ ਵੀ ਕਰ ਰਹੇ ਨੇ, ਇਹਨਾਂ ਦੀ ਸਿਆਸੀ ਸ਼ਹਿ ਤੇ ਕਰ ਰਹੇ ਨੇ। ਔਰ ਜੇ ਕਿਤੇ ਅੱਗ ਸੀ ਤਾਂ ਹੀ ਧੁਖਦੀ ਸੀਗੀ, ਤਾਂ ਹੀ ਧੂੰਆਂ ਬਲਦਾ ਸੀ। ਹੁਣ ਗੁਰਲਾਲ ਘਨੌਰ ਸਫਾਈਆਂ ਦਿੰਦਾ ਫਿਰਦਾ, ਇਹ ਚੀਜ਼ ਬਿਲਕੁਲ ਬਰਦਾਸ਼ਤ ਨਹੀਂ। ਸਰਕਾਰ ਨੂੰ ਸਿੱਧੇ ਅਰਥਾਂ 'ਚ ਸਮਾਨ ਨੂੰ ਬਿਨਾਂ ਕਿਸੇ ਸ਼ਰਤ ਤੋਂ ਉਹਨਾਂ ਦੇ ਮਾਲਕਾਂ ਨੂੰ ਦੇਣਾ ਚਾਹੀਦਾ ਆ, ਔਰ ਸਾਡੇ ਕਿਸਾਨ ਆਗੂ ਜਿਹੜੇ ਗ੍ਰਿਫਤਾਰ ਕੀਤੇ ਨੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਕਰਨਲ ਬਾਠ ਦੇ ਪਰਿਵਾਰ ਨੂੰ ਇਨਸਾਫ ਦੇਣਾ ਚਾਹੀਦਾ, ਪੰਜਾਬ ਦਾ ਮਾਹੌਲ ਡੈਮੋਕ੍ਰੈਟਿਕ ਬਣਾਉਣਾ ਚਾਹੀਦਾ, ਸਾਜ਼ਗਾਰ ਬਣਾਉਣਾ ਚਾਹੀਦਾ। ਜੇ ਬਣਾਉਣਗੇ ਤਾਂ ਅਸੀਂ ਮੰਗਾਂ ਦੇ ਉੱਪਰ ਵੀ ਗੱਲ ਕਰਾਂਗੇ।
ਜੀ, ਧੰਨਵਾਦ ਜੀ।